ਦੇਖੋ, ਆਪ ਸਰਕਾਰ ਦੇ ਵਿੱਚ ਕਾਰਪੋਰੇਸ਼ਨ ਕਿੱਦਾਂ ਰਹਿਬਰਾਂ ਦੀ ਬੇਅਦਬੀ ਕਰ ਰਹੀ ਆ। ਚੌਂਕਾਂ ਦੇ ਵਿੱਚ ਬੋਰਡ ਪਾੜੇ ਜਾ ਰਹੇ ਆ। ਜਲੰਧਰ ਕਾਰਪੋਰੇਸ਼ਨ ਸਾਹਮਣੇ ਨਗਰ ਨਿਗਮ ਦਫ਼ਤਰ ਆ, ਨਗਰ ਨਿਗਮ ਦਫ਼ਤਰ ਦੇ ਅੱਗੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਪਰਚਾ ਦਰਜ ਕੀਤਾ ਜਾਵੇ। ਦੇਖੋ, ਬਾਬਾ ਸਾਹਿਬ ਅੰਬੇਡਕਰ, ਭਗਵਾਨ ਵਾਲਮੀਕ ਮਹਾਰਾਜ ਜੀ ਦੀ ਬੇਅਦਬੀ ਕੀਤੀ ਜਾ ਰਹੀ ਹੈ ਜਲੰਧਰ ਦੇ ਵਿੱਚ ਸਾਹਮਣੇ ਕਾਰਪੋਰੇਸ਼ਨ ਦਫ਼ਤਰ ਦੇ ਸਾਹਮਣੇ, ਜਦ ਕਿ ਅੱਜ ਹੀ ਨਗਰ ਨਿਗਮ ਦੀਆਂ ਜਥੇਬੰਦੀਆਂ ਜਿਹੜੀਆਂ ਆ, ਉਹ ਸ਼ਾਮੀ ਹੱਲੇ ਪ੍ਰੋਟੈਸਟ ਕਰਕੇ ਹਟੀਆਂ ਹੈਗੀਆਂ। ਔਰ ਦੇਖੋ, ਕਿੱਡੀ ਵੱਡੀ ਜਲੰਧਰ ਦੇ ਵਿੱਚ, ਦੁਆਬੇ ਦੇ ਵਿੱਚ ਖਾਸ ਕਰਕੇ ਬੇਅਦਬੀ ਕੀਤੀ ਜਾ ਰਹੀ ਆ।
ਆਉਗੇ ਬਾਈ ਪ੍ਰੈਸ ਵਾਲੇ?
ਹਾਂ ਹਾਂ, ਸਵੇਰੇ ਸਾਰੀਆਂ ਜਥੇਬੰਦੀਆਂ ਇਕੱਠੇ ਹੋਣਗੇ, ਇਹਨਾਂ ਦੇ ਪਰਚਾ ਕਰਾਉਣਾ। ਦੇਖੋ, ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆਉਣ ਵਾਲਾ ਆ, ਸਾਰੇ ਸ਼ਹਿਰ ਦੇ ਵਿੱਚ ਦੁਬਾਰਾ ਫਲੈਕਸ ਲੱਗਣੇ ਆ ਔਰ ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈਗੀ। ਦੇਖੋ, ਔਰ ਬੂਟ ਪਾ ਕੇ ਉੱਪਰ ਚੜੇ ਹੋਏ ਆ ਇਹ। ਆ ਦੇਖੋ, ਮੈਂ ਵਰੂੰਗਾ। ਦੇਖੋ, ਪੂਰਾ ਬੋਰਡ ਪਾੜ ਦਿੱਤਾ। ਦੇਖੋ, ਮਹਾਰਾਜ ਜੀ ਦਾ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਨਾਮ ਲਿਖਿਆ ਹੋਇਆ, ਉੱਪਰ ਪੂਰਾ ਬੋਰਡ ਪਾੜ ਦਿੱਤਾ ਗਿਆ। ਦੇਖੋ, ਕਾਰਪੋਰੇਸ਼ਨ ਵੱਲੋਂ। ਦੇਖੋ, ਜਲੰਧਰ ਦੇ ਵਿੱਚ ਕਿੱਡੀ ਵੱਡੀ ਬੇਅਦਬੀ ਕੀਤੀ ਜਾ ਰਹੀ ਆ।
ਵੀਡੀਓ ਬਣਾ, ਗੱਡੀ ਦਾ ਨੰਬਰ ਨੋਟ ਕਰ, ਗੱਡੀ ਦਾ ਨੰਬਰ ਨੋਟ ਕਰ।
ਮਲੀ, ਫੋਨ ਕਰ, ਸਾਰਿਆਂ ਨੂੰ ਫੋਨ ਕਰ, ਫੋਨ ਕਰ ਦਿਖਾਓ ਇੱਥੇ ਜਲਦੀ। ਦਿੱਲੀ ਨੰਬਰ ਗੱਡੀ ਹੈਗੀ ਆ। ਸਾਰਿਆਂ ਨੂੰ ਫੋਨ ਕਰ। बोर्ड क्यों पाड़ा? हेलो, ये क्यों पाड़ा बोर्ड? ਕਿੰਨੇ ਪਾੜੇ? फट गया नहीं, तुमने ऐसे जेसीबी से पाड़ा है।
नहीं नहीं नहीं, कोई नहीं है।
पाड़ा है, पाड़ा है। रुको रुको, जाने नहीं देंगे रमन तुम्हें। ले बाली, फोन कर सारे।
आपको नया दिला देंगे।
अरे, ये भगवान वाल्मीकि महाराज जी का देखो नाम लिखा हुआ है, बाबा साहब की फोटो लगी हुई है, भगवान वाल्मीकि महाराज जी की फोटो ਲੱਗੀ ਹੋਈ ਆ। ਆ ਦੇਖੋ, ਆਪ ਸਰਕਾਰ ਦੇ ਵਿੱਚ ਕਿੱਡੀ ਵੱਡੀ ਬੇਅਦਬੀ ਕੀਤੀ ਜਾ ਰਹੀ ਹੈ ਇੱਥੇ ਕਾਰਪੋਰੇਸ਼ਨ ਦਫ਼ਤਰ ਦੇ ਸਾਹਮਣੇ, ਬਿਲਕੁਲ ਕਾਰਪੋਰੇਸ਼ਨ ਦਫ਼ਤਰ ਦੇ ਸਾਹਮਣੇ। ਸਾਹਮਣੇ ਕਾਰਪੋਰੇਸ਼ਨ ਦਫ਼ਤਰ ਆ ਔਰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਦੇਖੋ ਬੋਰਡ ਪਾੜ ਦਿੱਤਾ ਗਿਆ। ਆ ਦੇਖੋ ਨਾਮ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਨਾਮ, ਐਡੇ ਪਵਿੱਤਰ ਨਾਮ ਦੇ ਨਾਲ ਜਿਹੜੀ ਆ ਉਹ ਕਿੱਡੀ ਵੱਡੀ ਬੇਅਦਬੀ ਕੀਤੀ ਜਾ ਰਹੀ ਆ। ਆ ਦੇਖੋ, ਆ ਭਈਏ ਲਾਏ ਹੋਏ ਆ।
हेलो, क्या नाम है तुम्हारा?
नाम क्या है?
अजीत।
ਅਰਜੀਤ।
हेलो।
नशा भी किया हुआ है?
नहीं।
कौन सा? ਦੇਖੋ, ਜੁੱਤੇ ਇਹਨਾਂ ਨੇ ਪਾਏ ਹੋਏ ਆ, ਬੂਟ ਪਾ ਕੇ ਉੱਤੇ ਚੜੇ ਮਹਾਰਾਜ ਦੇ ਲਾਏ ਇਹਨਾਂ ਨੇ। ਤੇਰਾ ਨਹੀਂ ਨਾਮ ਹੈ? ਹੈਲੋ।
ਕਿਹਨੇ ਭੇਜਿਆ, ਕਿਹਨੇ ਤੁਹਾਨੂੰ?
ਭੇਜਿਆ ਕਿਹਨੇ ਤੁਹਾਨੂੰ?
किन्ने?
किसने भेजा तुमको?
ये ऑनलाइन चलान कैमरे काम हो रहा है।
किसने भेजा है आपको?
किसने उतारने को कहा?
उतारने को नहीं, ये इस पे कैमरा लग रहा है।
बोर्ड पाड़ने को किसने कहा? गुरु रविदास जी का गुरुपुरब।
बोर्ड फट गया, बोर्ड फट गया, वो नया दिला रहा हूँ मैं।
अरे, नए दिलाने का बदला नहीं है। हाँ, रुक जरा। ਕਰ ਪਹਿਲੇ ਫੋਨ ਕਰ ਸਾਰਿਆਂ ਨੂੰ ਜਰਾ।
बोर्ड लगा हुआ तो फट गया हुआ तो नया दिलाना पड़ेगा।
ਬੁਰੇ ਬਣ नए की बात नहीं है। आपको पता नहीं है कि महाराज जी की फोटो लगी है ऊपर, बाबा साहब की फोटो लगी हुई है?
वाल्मीकि वाले ऐसे।
और अरे, तुमने बोर्ड क्यों पाड़ा? देखो, भगवान जी का नाम लिखा हुआ है, ऐसे उतारने को।
भगवान वाल्मीकि वाले अपन भी हैं।
तुमने तुमको किसने कहा है उतारने के लिए?
बाई मिस्टेक
वो कौन है ऊपर उतार रहा है? मिस्टेक नहीं है, देखो। ऊपर। वाह।